ਸਾਡਾ ਕਾਰਨ ਸੀ, ਸਾਡੇ ਨਾ ਉੱਥੇ ਪਿੰਡ ਡੂਮੇਵਾਲ ਵਿਖੇ ਪੰਜ ਤਰੀਕ ਨੂੰ ਇੱਕ ਐਕਸੀਡੈਂਟ ਹੋ ਗਿਆ। ਐਕਸੀਡੈਂਟ ਵਿੱਚ ਚਾਰ ਬੀਬੀਆਂ ਪੈਦਲ ਜਾ ਰਹੀਆਂ ਸੀ, ਇੱਕ ਕਾਰ ਵਾਲੇ ਨੇ ਹਿੱਟ ਮਾਰੀ, ਹਿੱਟ ਕਰਕੇ ਉਹ ਬੀਬੀਆਂ ਗਿਰ ਗਈਆਂ। ਉਸ ਜਿੱਥੇ ਹਿੱਟ ਵੱਜੀ ਆ ਪਿੰਡ ਡੂਮੇਵਾਲ ਵਿਖੇ ਸੀ। ਉਦੋਂ ਤਿੰਨ ਕਿਲੋਮੀਟਰ ਪੁਲਿਸ ਚੌਂਕੀ ਕਲਮਾ ਸੀ। ਕਲਮਾ ਪੁਲਿਸ ਆਈ ਹੈ, ਉਹ ਗੱਡੀ ਨੂੰ ਉੱਥੋਂ ਚੱਕ ਕੇ ਲੈ ਗਈ, ਭਜਾ ਕੇ ਲੈ ਗਈ ਹੈ। ਕਿਸੇ ਨਾਲ ਵੀ ਉਹ ਜਿਹੜੀਆਂ ਬੀਬੀਆਂ ਚਾਰੇ ਪਈਆਂ ਸੀ, ਕਿਸੇ ਨੇ ਵੀ ਚੱਕਿਆ ਨਹੀਂ, ਉਹ ਪੁਲਿਸ ਨੇ ਚੱਕਿਆ ਨਹੀਂ ਹੈਗੀਆਂ। ਉਹਨਾਂ ਵਿੱਚੋਂ ਇੱਕ ਬੀਬੀ ਦੀ ਡੈਥ ਹੋ ਗਈ, ਤਿੰਨ ਬੱਚੀਆਂ ਹਸਪੀਟਲ ਦਾਖਲ ਹੈ ਪੀਜੀਆਈ 'ਚ। ਲੋਕਾਂ ਦਾ ਰੋਸ ਸੀ ਕਿ ਜਿਹੜੇ ਮੁਲਜ਼ਮਾਂ ਤੇ ਕਾਰਵਾਈ ਕਰੋ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰੀ। ਅੱਠ ਤਰੀਕ ਨੂੰ ਲੋਕਾਂ ਨੇ ਧਰਨਾ ਲਾਇਆ। ਅੱਠ ਤਰੀਕ ਦੇ ਧਰਨੇ ਵਿੱਚ ਮੈਂ ਸ਼ਾਮਲ ਹੋਇਆ। ਅੱਠ ਤਰੀਕ ਨੂੰ ਸਵੇਰੇ ਅੱਠ ਵਜੇ ਧਰਨਾ ਲੱਗਿਆ ਤੇ ਦੋ ਵਜੇ ਸਮਾਪਤ ਹੋਇਆ। ਨੌ ਤਰੀਕ ਨੂੰ ਇਹ ਧਰਨਾ ਫੇਰ ਲੱਗਿਆ, ਸਵੇਰੇ ਦਸ ਵਜੇ ਤੇ ਸ਼ਾਮ ਨੂੰ ਪੰਜ ਵਜੇ ਸਮਾਪਤ ਹੋਇਆ। ਛੇਵਾਂ ਦਿਨ ਜਾ ਕੇ ਉਸ ਬੀਬੀ ਦੀ ਸੁਨੀਤਾ ਕੌਰ ਦਾ ਸੰਸਕਾਰ ਕੀਤਾ ਗਿਆ। ਬਸ ਮੈਂ ਧਰਨੇ 'ਚ ਗਿਆ, ਉਦੋਂ ਹੀ ਮੈਨੂੰ ਰਾਤ ਨੂੰ ਗਿਆਰਾਂ ਤਰੀਕ ਨੂੰ ਮੈਨੂੰ ਸਸਪੈਂਸ਼ਨ ਲੈਟਰ ਮਿਲਿਆ ਹੈ। ਤੇ ਅੱਜ ਮੈਂ ਤੁਹਾਡੇ ਮੈਨੂੰ ਕਾਰਨ ਹੀ ਪੁੱਛਿਆ ਵੀ ਕਿਆ ਕਾਰਨ ਹੋਇਆ। ਵਧੀਆ ਗੱਲ ਹੋਈ ਹੈ ਕਿ ਮੈਂ ਕਿਸੇ ਧਰਨੇ 'ਚ ਨਹੀਂ ਜਾ ਸਕਦਾ। ਮੈਂ ਤੁਹਾਡੀ ਆਵਾਜ਼, ਲੋਕਾਂ ਦੀ ਆਵਾਜ਼, ਲੋਕਾਂ ਦੇ ਵਾਸਤੇ ਹਰ ਵਾਸ ਦਿਨ ਰਾਤ ਖੜਾ ਹੈ। ਲੋਕਾਂ ਦੀ ਲੜਾਈ ਲੜਦਾ ਰਵਾਂਗਾ, ਲੋਕਾਂ ਦੇ ਹੱਕਾਂ ਵਿੱਚ ਖੜਦਾ ਰਵਾਂਗਾ। ਇਸ ਕਰਕੇ ਜੇ ਲੋਕਾਂ ਦੇ ਵਿੱਚ ਹੱਕਾਂ ਵਿੱਚ ਵੀ ਖੜਨਾ ਬੁਰੀ ਬੁਰੀ ਗੱਲ ਹੈ ਤਾਂ ਮੈਨੂੰ ਜ਼ਰੂਰੀ ਨਹੀਂ ਸਸਪੈਂਡ ਕਰਿਆ ਹੋਣਾ ਕਿ ਮੈਂ ਮਾੜਾ ਕੰਮ ਕਰਿਆ, ਉਸ ਧਰਨੇ ਵਿੱਚ ਮੈਨੂੰ ਜਾਣਾ ਨਹੀਂ ਚਾਹੀਦਾ। ਤਾਂ ਸਰਕਾਰ ਕਹਿੰਦੀ ਤੁਹਾਨੂੰ ਜਾਣਾ ਨਹੀਂ ਚਾਹੀਦਾ ਸੀ। ਇੱਕ ਪਾਸੇ ਚਾਰ ਮਰੀਜ਼ ਇੱਕ ਘਰ ਦੀ ਬੀਬੀ ਚੱਲ ਜਾਣ, ਤਿੰਨ ਮਰੀਜ਼ ਉਹਦੇ ਹਸਪੀਟਲ 'ਚ ਐਡਮਿਟ ਹੋਣ ਪੀਜੀਆਈ, ਕਿਆ ਅਸੀਂ ਉੱਥੇ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਨਹੀਂ ਜਾ ਸਕਦੇ ਹੈਗੇ? ਚਲੋ ਇਸੇ ਤਰ੍ਹਾਂ ਸਾਡੀ ਸਰਕਾਰ ਕੋਲ ਸਾਡੀ ਐਮਐਲਏ ਦੀ ਗੱਲ ਤਾਂ ਪੁੱਜੀ ਹੈ ਵੀ ਉਹ ਕਿਆ ਕਰਦਾ ਕਿਆ ਕਰਦਾ ਹੈਗਾ, ਔਰ ਉਹਨਾਂ ਨੇ ਮੈਨੂੰ ਸਸਪੈਂਡ ਕਰਤਾ ਪਾਰਟੀ ਨੇ। ਇੰਨੀ ਗੱਲ ਹੈ।
aman arora साहब की तरफ से आपको सस्पेंड लेटर आया था?
ਨਹੀਂ ਜੀ, ਨਹੀਂ ਜੀ, ਮੈਨੂੰ ਇਹ ਕੋਈ ਬਾਦਸ਼ਾਹ ਸਾਹਿਬ ਦੇ ਉਹਦੇ ਵਿੱਚੋਂ ਆਇਆ ਜੀ। ਬਾਦਸ਼ਾਹ ਸਾਹਿਬ ਦੇ ਸਾਈਨ ਹੋਏ ਆ ਸਸਪੈਂਸ਼ਨ ਲੈਟਰ ਤੇ, ਤੇ ਇੱਥੇ ਕਿ ਸਸਪੈਂਸ਼ਨ ਲੈਟਰ ਲੈ ਗਏ ਹੈਂ ਆ ਵੀ ਆਇਆ। ਇਹ ਬਾਦਸ਼ਾਹ ਸਾਹਿਬ ਦੇ ਸਾਈਨ ਹੋਏ ਆ ਜੀ। ਇਹ WhatsApp ਦੇ ਫੋਨ ਤੇ ਵੀ ਆਇਆ ਨਹੀਂ, ਉਹਦਾ ਨੰਬਰ ਮੇਰੇ ਫੀਡ ਹੈ, ਕਿਸੇ ਹੋਰੇ ਫੋਨ ਤੇ ਮੈਨੂੰ ਆਇਆ, ਮੈਨੂੰ ਨਹੀਂ ਪਤਾ ਕਿਹਦਾ ਸੀ। ਬਾਕੀ ਮੀਡੀਆ ਰਾਹੀਂ ਦੇਖਿਆ ਜੀ। ਅੱਜ ਮੈਂ ਰਿਜ਼ਾਈਨ ਕਰਤਾ ਜੀ। ਛੋਟੀ ਕੁਰਬਾਨੀ ਗੱਲ ਕਰਕੇ, ਇਹ ਛੋਟੀ ਜਿਹੀ ਗੱਲ ਹੈ, ਮੈਨੂੰ ਉਹਨਾਂ ਨੇ ਸਸਪੈਂਡ ਕਰਿਆ, ਮੈਂ ਰਿਜ਼ਾਈਨ ਕਰ ਰਿਹਾ ਹੈ ਕਿ ਮੈਨੂੰ ਰੋਕ ਨਹੀਂ ਸਕਦੇ। ਮੈਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਾਜ਼ਰ ਹੋਵਾਂਗਾ, ਲੋਕਾਂ ਦੇ ਨਾਲ ਖੜਾਂਗਾ, ਮੇਰੇ ਲੋਕ ਹੈ, ਲੋਕਾਂ ਲਈ ਲੜਦਾ ਰਵਾਂਗਾ, ਲੋਕਾਂ ਲਈ ਮਰਦਾ ਰਵਾਂਗਾ ਜਦ ਤੱਕ ਮੇਰੇ ਸਾਹ 'ਚ ਸਾਹ ਹੈ।